ਤੇ ਇਹੀ ਪ੍ਰਚਾਰ ਅਸੀਂ ਪਿੰਡੋਂ ਪਿੰਡ ਕਰਦੇ ਆ ਰਹੇ ਹਾਂ ਕਿ ਅਸੀਂ ਆਪ ਦੀਆਂ ਆਉਣ ਵਾਲੀਆਂ ਨਸਲਾਂ, ਆਪ ਦੇ ਬੱਚੇ ਨਸ਼ਿਆਂ ਤੋਂ, ਭੁੱਕੀ ਤੋਂ, ਸ਼ਰਾਬ ਤੋਂ ਬਚਾਉਣੇ ਹੈ। ਹੁਣ ਜਿਹੜੀਆਂ ਪਾਰਟੀਆਂ, ਜਿਹੜੇ ਸਿਆਸੀ ਬੰਦੇ ਇਲੈਕਸ਼ਨਾਂ 'ਚ ਵੋਟਾਂ ਇਕੱਠੀਆਂ ਕਰਨ ਵਾਸਤੇ ਸ਼ਰਾਬ ਦੀਆਂ ਬੋਤਲਾਂ ਵੰਡਦੇ ਐ, ਭੁੱਕੀ ਵੰਡਦੇ ਐ, ਚਿੱਟਾ ਵੰਡਦੇ ਐ, ਫੀਮ ਵੰਡਦੇ ਐ, ਉਹਨਾਂ ਪਾਰਟੀਆਂ ਨਾਲ ਸਾਡੀ ਸੂਬੇ ਦੀ ਪੁਲਿਸ ਰਲ ਗਈ ਹੈ। ਮੈਂ ਇੱਥੇ ਬਰਨਾਲੇ ਤੋਂ ਚੋਣ ਲੜ ਰਿਹਾ। ਮੈਂ ਬਰਨਾਲੇ ਐਸਪੀ ਸਤਵੀਰ ਸਿੰਘ ਵਰਗੇ, ਇਹਨਾਂ ਨੂੰ ਮੈਂ ਚੇਤਾਵਨੀ ਦੇ ਰਿਹਾ, ਜੋ ਮਰਜ਼ੀ ਕਰਨਾ, ਜਿੰਨੀ ਔਕਾਤ ਹੈ ਕਰਕੇ ਦੇਖ ਲੈ। ਜੇ ਅਸੀਂ ਇੱਥੇ ਸ਼ਰਾਬ, ਭੁੱਕੀ, ਫੀਮ ਜਾਂ ਚਿੱਟਾ ਅੱਜ ਰਾਤ ਨੂੰ ਫੜ ਲਿਆ ਤੇ ਸਾਡਾ ਜਿਹੜਾ ਮੋਡਸ ਆਪਰੈਂਡਾਈ ਰਹਿਣਾ ਹੈ, ਅਸੀਂ ਨਾ ਤਾਂ ਥਾਣੇ ਅੱਗੇ ਧਰਨਾ ਦੇਣਾ ਹੈ, ਨਾ ਅਸੀਂ ਹੋਰ ਕੁਝ ਕਰਨਾ ਹੈ। ਅਸੀਂ ਲੀਗਲ ਐਕਸ਼ਨ ਪੁਲਿਸਿੰਗ ਦੇ ਖਿਲਾਫ, ਪੁਲਿਸ ਦੇ ਸਿਸਟਮ ਦੇ ਖਿਲਾਫ ਤੇ ਇਹ ਜਿਹੜੇ ਡੀਐਸਪੀਜ਼ ਨੇ, ਐਸਐਚਓਜ਼ ਨੇ, ਥਾਣੇਦਾਰ ਹੈ, ਜਿਨ੍ਹਾਂ ਦੇ ਇਲਾਕੇ 'ਚ ਫੜਿਆ ਜਾਣਾ ਹੈ, ਕਿਉਂਕਿ ਸਾਡੀਆਂ ਟੀਮਾਂ ਲੱਗ ਗਈਆਂ ਹਰ ਗਲੀ 'ਚ, ਹਰ ਵਿਹੜੇ 'ਚ, ਹਰ ਬਸਤੀ 'ਚ, ਹਰ ਪਿੰਡ 'ਚ ਸਾਡੀਆਂ ਟੀਮਾਂ ਅੱਜ ਵਿਜੀਲੈਂਸ ਰੱਖਣਗੀਆਂ। ਜਿੱਥੇ ਸ਼ਰਾਬ, ਭੁੱਕੀ, ਫੀਮ, ਕੋਈ ਨਸ਼ਾ ਲੱਭੂਗਾ, ਜੋ ਵੰਡਦਾ ਮਿਲੂਗਾ, ਉਹਨੂੰ ਅਸੀਂ ਕਾਨੂੰਨ ਦੇ ਹਵਾਲੇ ਤਾਂ ਕਰਨਾ ਹੀ ਹੈ ਤੇ ਜੇ ਨਾਲ ਦੀ ਨਾਲ ਐਕਸ਼ਨ ਨਹੀਂ ਹੋਇਆ ਤੇ ਫੇਰ ਐਤਕੀ ਅਸੀਂ ਆ ਪੁਲਿਸ ਅਫਸਰਾਂ ਦੇ ਸਹੁਰੇ ਪਰਿਵਾਰਾਂ ਦੇ ਅੱਗੇ ਧਰਨੇ ਦੇਵਾਂਗੇ। ਪਤਾ ਲੱਗੂਗਾ ਉਹਨਾਂ ਨੂੰ ਜਦੋਂ ਪਰਿਵਾਰਕ ਤੌਰ ਤੇ ਜਲੀਲ ਹੋਣਗੇ, ਜਦੋਂ ਪਤਾ ਲੱਗੂਗਾ ਕਿ ਪਰਿਵਾਰਾਂ ਨੇ ਆਪ ਦੀਆਂ ਧੀਆਂ ਨੂੰ ਕਿੱਥੇ ਰਿਸ਼ਤੇ ਕਰਵਾਏ ਐ। ਅੱਜ ਜਿਹੜੇ ਜਾਨਵਰ ਬਣੀ ਫਿਰਦੇ ਐ ਡੀਐਸਪੀਜ਼ ਤੇ ਐਸਐਚਓਜ਼, ਤੁਹਾਨੂੰ ਪਤਾ ਹੈ, ਜਿਹੜੇ ਲਵਪ੍ਰੀਤ ਸਿੰਘ ਤੂਫਾਨ ਨੇ ਤੇ ਸਾਰੀ ਜਥੇਬੰਦੀ ਨੇ ਬਾਬਾ ਬਕਾਲਾ ਕੱਲ੍ਹ ਸ਼ਰਾਬ ਫੜੀ ਹੈ, ਅੱਜ ਸਵੇਰੇ ਪੁਲਿਸ, ਗੁਰਦਾਸਪੁਰ ਦੀ ਪੁਲਿਸ ਨੇ ਸਾਡੇ ਸਿੰਘਾਂ ਦੇ ਘਰੇ ਤਿੰਨ ਤਿੰਨ ਬੱਸਾਂ ਲੱਦ ਕੇ ਪੁਲਿਸ ਨਾਲ ਭੇਜੀ ਹੈ, ਡਰਾਉਣ ਨੂੰ, ਧਮਕਾਉਣ ਨੂੰ ਕਿ ਤੁਸੀਂ ਇਹ ਮਸਲਾ ਵੱਡਾ ਨਹੀਂ ਕਰਨਾ। ਅਸੀਂ ਬੇਨਤੀ ਕੀਤੀ ਹੈ ਉੱਥੇ ਦੀ ਜਥੇਬੰਦੀ ਨੂੰ ਕਿ ਜਿਹੜੇ ਪਾਰਟੀ ਦੇ ਆਗੂ ਦੀ ਸ਼ਰਾਬ ਫੜੀ ਗਈ ਹੈ, ਉਹਨਾਂ ਦੇ ਘਰ ਦੇ ਅੱਗੇ ਧਰਨਾ ਦਿੱਤਾ ਜਾਵੇ ਤੇ ਜਿਹੜੇ ਪੁਲਿਸ ਚੌਂਕੀ ਤੇ ਥਾਣੇ ਨੇ ਐਕਸ਼ਨ ਨਹੀਂ ਲਿੱਤਾ, ਉਹ ਚੌਂਕੀ ਇੰਚਾਰਜ, ਥਾਣੇਦਾਰ, ਐਸਐਚਓ, ਡੀਐਸਪੀ ਦੇ ਸਹੁਰੇ ਪਰਿਵਾਰਾਂ ਦੇ ਅੱਗੇ ਜਾ ਕੇ ਧਰਨਾ ਦਿੱਤਾ ਜਾਵੇ। ਜਦੋਂ ਪਰਿਵਾਰਕ ਤੌਰ ਤੇ ਇਹਨਾਂ ਜਾਨਵਰਾਂ ਨੂੰ ਜਲੀਲ ਕਰਾਂਗੇ, ਫਿਰ ਇਹਨਾਂ ਨੂੰ ਸੁਰਤ ਆਊਗੀ। ਇਹ ਤੁਸੀਂ ਮਾਡਲ ਦੇਖੋ ਕਿਹੋ ਜਿਹਾ ਹੈ। ਇੱਥੇ ਇਲੈਕਸ਼ਨਾਂ ਦੇ ਇੱਕ ਦਿਨ ਪਹਿਲਾਂ ਸ਼ਰਾਬ ਵੰਡਣੀ, ਸਾਰਾ ਸਾਲ ਇਹ ਗਾਇਕਾਂ ਨੂੰ ਨਚਾਉਂਦੇ ਨੇ ਸਟੇਜਾਂ ਤੇ, ਤੇ ਫਿਰ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਵਿੱਢਦੇ ਆ, ਕਹਿੰਦੇ ਆ ਕਿ ਅਸੀਂ ਡਰੱਗ ਫ੍ਰੀ ਪੰਜਾਬ ਚਾਹੁੰਦੇ ਆ, ਨਸ਼ਾ ਮੁਕਤ ਪੰਜਾਬ ਚਾਹੁੰਦੇ ਆ। ਜਦੋਂ ਵੋਟਾਂ ਲੈਣ ਦੀ ਵਾਰੀ ਆਉਂਦੀ ਹੈ, ਪੂਰੀ ਰਾਤ ਨਸ਼ਾ ਵੰਡੀ ਫਿਰਦੀ।
ਸਾਧ ਸੰਗਤ ਜੀ, ਮੈਂ ਅੱਜ ਸਾਰੀ ਪ੍ਰੈਸ ਦੇ ਰਾਹੀਂ ਮੈਂ ਬਰਨਾਲੇ ਦੇ ਵੋਟਰਾਂ ਨੂੰ, ਪੰਜਾਬ ਦੇ ਸਮੂਹ ਵੋਟਰਾਂ ਨੂੰ, ਜਿੱਥੇ ਜਿੱਥੇ ਚਾਰ ਸਾਡੀ ਜਿਮਨੀ ਚੋਣਾਂ ਹੋ ਰਹੀ ਹੈ, ਮੈਂ ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਤੇ ਦੂਜੀ ਪਾਰਟੀਆਂ ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰ ਰਹੀ ਹੈ, ਇਹ ਸਾਡੀ ਨਸਲਕੁਸ਼ੀ ਕਰ ਰਹੀ ਹੈ, ਇਹ ਸਾਡੀ ਜਵਾਨੀ, ਸਾਡੇ ਬੱਚਿਆਂ ਦਾ ਭਵਿੱਖ ਤਬਾਹ ਕਰ ਰਹੀ ਹੈ। ਸਾਡਾ ਰਹਿਣਾ ਕੱਖ ਨਹੀਂ ਜੇ ਸਾਡੇ ਬੱਚੇ ਆਹ ਜ਼ਹਿਰੀਲੀ ਸ਼ਰਾਬ, ਭੁੱਕੀ, ਫੀਮ ਤੇ ਚਿੱਟੇ ਇਹਨਾਂ ਸਿਆਸਤਦਾਨਾਂ ਕਰਕੇ ਲੈਣ ਲੱਗ ਪਏ, ਫਿਰ ਸਾਡੀ ਔਲਾਦ ਇਸ ਧਰਤੀ ਤੇ ਰਹਿਣੀ ਨਹੀਂ। ਤੇ ਜਿਹੜੇ ਪੋਲੀਟੀਕਲ ਪਾਰਟੀਆਂ ਹੈ, ਜਿਹੜੇ ਸਿਆਸੀ ਲੋਕ ਹੈ, ਉਹਨਾਂ ਦਾ ਏਜੰਡਾ ਹੁੰਦਾ ਕਿ ਆਉਣ ਵਾਲੀ ਪੀੜ੍ਹੀਆਂ ਵਾਸਤੇ ਅਸੀਂ ਕੁਝ ਕਰੀਏ। ਇਹ ਨਹੀਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਨਸ਼ਿਆਂ ਤੇ ਲਾ ਕੇ ਅਸੀਂ ਵੋਟਾਂ ਲਈਏ ਤੇ ਫਿਰ ਅਸੀਂ 5 ਸਾਲ ਜਿਹੜਾ ਖਰਚਾ ਸਾਨੂੰ ਸ਼ਰਾਬ, ਭੁੱਕੀ, ਫੀਮ ਤੇ ਆਇਆ ਵੰਡਣ ਤੇ, 5 ਸਾਲ ਫਿਰ ਲੋਕਾਂ ਦਾ ਪੈਸਾ, ਸਰਮਾਇਆ ਅਸੀਂ ਕਰਪਸ਼ਨ ਕਰਕੇ ਅਸੀਂ ਆਪ ਦੀਆਂ ਜੇਬਾਂ ਭਰੀਏ। ਇਹ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਹੈ। ਜੇ ਕਾਂਗਰਸ ਦੇ ਕੈਂਡੀਡੇਟਸ 2-2, 3-3, 4-4 ਕਰੋੜ ਦੀ ਸ਼ਰਾਬ ਵੇਚ ਰਹੇ ਹੈ, ਸ਼ਰਾਬ ਵੰਡ ਰਹੇ ਹੈ ਇਲੈਕਸ਼ਨਾਂ ਦੇ ਦੌਰਾਨ, ਤੇ ਜੇ ਤੁਸੀਂ ਉਹਨਾਂ ਨੂੰ ਵੋਟ ਪਾਤੀ ਤੇ ਫਿਰ ਉਹ ਕਿੰਨਾ ਕੁ ਪੈਸਾ ਤੁਹਾਡੇ ਖਜ਼ਾਨੇ ਵਿੱਚੋਂ ਖਾਣਗੇ, ਤੁਸੀਂ ਆਪ ਸੋਚ ਲਓ। ਸੋ ਇਹ ਸਾਰਾ ਸਿਸਟਮ ਜਿਹੜਾ ਹੈ, ਇਹਨੂੰ ਨੱਥ ਪਾਉਣ ਦੀ ਲੋੜ ਹੈ। ਇਹਦੇ 'ਚ ਪੁਲਿਸ ਵੀ ਰਲੀ ਹੋਈ ਹੈ, ਇਹ ਸਾਰੇ ਆਪਸ 'ਚ ਰਲੇ ਹੋਏ ਹੈ। ਐ ਹੋ ਸਕਦਾ ਕਿ ਏਡੇ ਏਡੇ 407 ਦੇ ਟਿੱਪਰ, ਟਰੱਕਸ ਪਿੰਡਾਂ 'ਚ ਇਲੈਕਸ਼ਨਾਂ ਦੇ 2 ਰਾਤ ਪਹਿਲਾਂ ਸ਼ਰਾਬ ਵੰਡਦੇ ਫਿਰਦੇ ਹੋਣ ਤੇ ਸਾਡੀ ਪੁਲਿਸ ਨੂੰ ਗੁਰਦਾਸਪੁਰ ਦੀ ਬਾਰਡਰ ਏਰੀਆ ਉੱਥੇ ਪਤਾ ਹੀ ਨਾ ਹੋਵੇ ਕਿ ਸ਼ਰਾਬ ਹਰੇਕ ਪਿੰਡ 'ਚ ਵੰਡੀ ਜਾ ਰਹੀ ਹੈ। ਜਾਂ ਤਾਂ ਹੋਵੇ ਕਿ ਇੱਕ ਪਿੰਡ 'ਚ ਹੋ ਰਿਹਾ, ਪਰ ਇਹ ਸਾਰੇ ਪਿੰਡਾਂ 'ਚ ਹੋ ਰਿਹਾ। ਅੱਜ ਰਾਤ ਨੂੰ, ਅੱਜ ਪੂਰਾ ਦਿਨ ਸਾਡੀ ਟੀਮਾਂ ਗਸ਼ਤ ਕਰਨਗੀਆਂ ਪਾਰਟੀ ਦੀਆਂ, ਜਿੱਥੇ ਫੜ ਲਿਆ ਫਿਰ ਇਹ ਚੇਤਾਵਨੀ ਹੈ ਪ੍ਰਸ਼ਾਸਨ ਨੂੰ, ਅਸੀਂ ਆਪ ਐਕਸ਼ਨ ਲਵਾਂਗੇ, ਅਸੀਂ ਤੁਹਾਡੀ ਉਡੀਕ ਨਹੀਂ ਕਰਾਂਗੇ। ਜਿਹੜੇ ਚੌਂਕੀ ਇੰਚਾਰਜ, ਜਿਹੜੇ ਡੀਐਸਪੀ, ਜਿਹੜੇ ਐਸਐਚਓ ਦੇ ਅਧੀਨ ਉਹ ਇਲਾਕਾ ਆਂਦਾ, ਉਹਨਾਂ ਦੇ ਸਹੁਰੇ ਪਰਿਵਾਰਾਂ ਦੇ ਅੱਗੇ ਜਾ ਕੇ ਧਰਨਾ ਦੇਵਾਂਗੇ।
ਸੰਧੂ ਸਾਹਿਬ, ਆਖਰੀ ਦਿਨ ਹੈ ਚੋਣ ਪ੍ਰਚਾਰ ਦਾ, ਕੈਂਪੇਨ ਦੇ ਵਿੱਚ ਤੁਸੀਂ ਬੜੀ ਸਰਗਰਮੀ ਦੇ ਨਾਲ ਵਿਚਰੇ ਹੋ, ਆਪਣੇ ਆਪ ਨੂੰ ਕਿੱਥੇ ਵੇਖਦੇ ਹੋ ਐਜ਼ ਏ ਕੈਂਡੀਡੇਟ?
ਇਹ ਹੁਣ ਲੋਕ ਦੱਸ ਸਕਦੇ ਆ, ਕਿਉਂਕਿ ਅਸੀਂ ਆਪ ਤਾਂ ਜ਼ੋਰ ਲਾਤਾ ਹੈ ਸਾਰਾ। ਇੱਥੇ ਲੋਕਤੰਤਰ 'ਚ ਸਾਰੀ ਤਾਕਤ ਲੋਕਾਂ ਦੇ ਹੱਥ 'ਚ ਹੈ। ਜੇ ਲੋਕਾਂ ਨੂੰ ਸਾਡਾ ਏਜੰਡਾ ਪਸੰਦ ਹੈ, ਜੇ ਉਹ ਸਮਝਦੇ ਹੈ ਕਿ ਇਹ ਇਮਾਨਦਾਰ ਲੋਕ ਹੈ, ਸਾਡੇ ਨਾਲ ਵਫਾਦਾਰੀ ਵਿੱਚ ਰਹਿਣਗੇ, ਤੇ ਫਿਰ ਲੋਕਾਂ ਨੇ ਤੇ ਪਰਮਾਤਮਾ ਨੇ ਤਾਕਤ ਬਖਸ਼ਣੀ ਹੈ। ਅਸੀਂ ਤੁਹਾਡੇ ਰਾਹੀਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ 2 ਸਾਲਾਂ ਲਈ ਅਸੀਂ ਐਮਐਲਏ ਚੁਣ ਕੇ ਭੇਜਣਾ ਹੈ। ਤੁਸੀਂ ਜ਼ਰੂਰ ਸਾਡੀ ਬੇਨਤੀ ਪ੍ਰਵਾਨ ਕਰਿਓ। ਸਾਡੀ ਪਾਰਟੀ ਦਾ ਉਮੀਦਵਾਰ ਤੇ ਜਿੱਥੇ ਹੋਰ ਜਿਮਨੀ ਚੋਣਾਂ ਹੋ ਰਹੀਆਂ, ਆਪਣੇ ਬਾਬਾ ਬਕਾਲਾ ਸਾਹਿਬ ਤੇ ਸੰਤ ਸੁਖਰਾਜ ਸਿੰਘ ਜੀ ਗਿੱਦੜਬਾਹੇ ਤੋਂ, ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਇਹਨਾਂ ਨੇ ਤੁਹਾਡੀ ਤੇ ਸਾਡੀ ਪੰਜਾਬ ਦੀ ਆਉਣ ਵਾਲੀ ਪੀੜ੍ਹੀਆਂ ਲਈ ਕੰਮ ਕਰਨਾ, ਸਾਡੀਆਂ ਨਸਲਾਂ ਲਈ ਕੰਮ ਕਰਨਾ।
ਸੁਣਿਆ ਢੀਂਡਸਾ ਪਰਿਵਾਰ ਨੇ ਤੁਹਾਨੂੰ ਸਮਰਥਨ ਦਿੱਤਾ ਗਿਆ।
ਸਮਰਥਨ ਕਰਕੇ ਤੁਹਾਡਾ ਜਿਹੜਾ ਸਹਿਯੋਗ ਦੇ
ਢੀਂਡਸਾ ਪਰਿਵਾਰ ਵੱਲੋਂ ਸਮਰਥਨ ਮਿਲਿਆ, ਕੀ ਕਹਿਣਾ ਚਾਹੋਗੇ ਤੇ?
ਤੇ ਅਕਾਲੀ ਦਲ ਵੱਲੋਂ
ਅਕਾਲੀ ਦਲ ਸੁਧਾਰ ਲਹਿਰ।
ਅਕਾਲੀ ਦਲ ਅੰਮ੍ਰਿਤਸਰ ਕੱਲੀ ਇੱਕ ਪੰਥਕ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹੜੀ ਅੱਜ ਮੈਦਾਨ 'ਚ ਹੈ। ਆਮ ਆਦਮੀ ਪਾਰਟੀ ਦਾ ਮੁਖੀ ਜਿਹੜਾ ਪਖੰਡ ਕਰਦਾ ਸੀ ਕਿ ਮੇਰੇ ਮਫਲਰ 'ਚ ਛੇਦ ਹੈ, ਮੈਂ 250 ਰੁਪਏ ਦਾ ਮਫਲਰ ਪਾਇਆ, ਇੱਕ ਐਮਐਲਏ ਦੀ ਸੀਟ ਤੇ 5 ਕਰੋੜ ਰੁਪਈਆ ਲੱਗਦਾ। ਤੇ ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਚੱਲੋ ਤੇ 10 ਕਰੋੜ ਰੁਪਈਆ ਮਿਨੀਮਮ ਲੱਗਦਾ। 100 ਸੀਟਾਂ ਤੇ ਆਮ ਆਦਮੀ ਪਾਰਟੀ ਦਾ 1000 ਕਰੋੜ ਲੱਗਦਾ। ਉਹ 1000 ਕਰੋੜ ਰੁਪਈਆ 250 ਰੁਪਈਏ ਦੇ ਫਟੇ ਹੋਏ ਮਫਲਰ ਵੇਚ ਕੇ ਨਹੀਂ ਮਿਲਦੇ। ਉਹ 250 ਰੁਪਈਆ ਜਦੋਂ ਪੰਜਾਬ ਵਰਗੇ ਸੂਬਿਆਂ 'ਚ ਝੂਠ ਬੋਲ ਕੇ ਸਰਕਾਰ ਬਣਾਈ ਜਾਂਦੀ ਹੈ, ਇੱਥੋਂ ਸਾਰੇ ਮਹਿਕਮਿਆਂ ਦੀ ਲੁੱਟ ਕਰਕੇ ਘਰ ਘਰ ਨਸ਼ਾ, ਚਿੱਟਾ, ਸ਼ਰਾਬ, ਭੁੱਕੀ, ਫੀਮ ਪਹੁੰਚਦੀ ਕਰਕੇ ਇਹ ਸਾਰਾ ਪੈਸਾ ਇਕੱਠਾ ਕੀਤਾ ਜਾਂਦਾ। ਸੋ ਮੈਂ ਬਹੁਤ ਰਿਣੀ ਹੈ ਸਾਰੀ ਪੰਥਕ ਪਾਰਟੀਆਂ ਦਾ, ਅਕਾਲੀ ਦਲ ਦਾ, ਅਕਾਲੀ ਦਲ ਸੁਧਾਰ ਲਹਿਰ ਦਾ ਤੇ ਹੋਰ ਸਰ ਗੁਰਦੀਪ ਸਿੰਘ ਬਠਿੰਡਾ ਸਾਹਿਬ ਜੀ ਦੀ ਪਾਰਟੀ ਦਾ, ਭਾਈ ਸਾਹਿਬ ਸਿੰਘ ਸਾਹਿਬ ਰੋਡੇ ਸਾਹਿਬ ਦੀ ਜਥੇਬੰਦੀ ਦਾ, ਸਾਰੀਆਂ ਪੰਥਕ ਪੰਜਾਬ ਦੀਆਂ ਖੇਤਰੀ ਪਾਰਟੀਆਂ ਦਾ, ਜਿਨ੍ਹਾਂ ਨੇ ਭਰੋਸਾ ਅਕਾਲੀ ਦਲ ਅੰਮ੍ਰਿਤਸਰ ਤੇ ਤੇ ਮੇਰੇ ਤੇ ਐਤਕੀ ਜਤਾਇਆ। 20 ਤਰੀਕ ਨੂੰ ਵੋਟਾਂ ਪੈਣੀਆਂ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਦੇਖੋ, ਤੁਹਾਡੇ ਅੱਗੇ ਹੈ ਕਿ ਇਹ ਸਾਰੀ ਪਾਰਟੀਆਂ ਦੇ ਨੁਮਾਇੰਦੇ ਸ਼ਰਾਬ, ਭੁੱਕੀ, ਫੀਮ, ਨਸ਼ਾ ਤੁਹਾਡੇ ਘਰਾਂ 'ਚ ਭੇਜ ਰਹੇ। ਜਿਹੜੇ ਲੋਕ ਤੁਹਾਡੀਆਂ ਵੋਟਾਂ ਲੈਣ ਵਾਸਤੇ ਤੁਹਾਡੀਆਂ ਨਸਲਾਂ ਤਬਾਹ ਕਰ ਰਹੇ ਹੈ, ਤੁਹਾਡੀ ਆਉਣ ਵਾਲੀਆਂ ਪੀੜ੍ਹੀਆਂ ਦੀ ਤਬਾਹੀ ਮੰਗ ਰਹੇ ਹੈ, ਉਹਨਾਂ ਲੋਕਾਂ ਨੇ ਕਿਹੜੇ ਮੂੰਹ ਨਾਲ ਆ ਕੇ ਸਮਾਜ ਸੁਧਾਰਨਾ? ਸੋ ਜੇ ਤਾਂ ਅਸੀਂ ਸਮਾਜ ਸੁਧਾਰਨ ਲਈ ਅੱਗੇ ਵਧਣਾ, ਫਿਰ ਅਸੀਂ ਇਹਨਾਂ ਸਾਰੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਅਸੀਂ ਉਸ ਪਾਰਟੀ ਦੇ ਨੁਮਾਇੰਦੇ ਨੂੰ ਐਤਕੀ ਮੌਕਾ ਦਈਏ ਜਿਨੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਜਿਹਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਤੁਹਾਡੀ ਸੇਵਾ ਵਫਾਦਾਰੀ ਤੇ ਇਮਾਨਦਾਰੀ ਨਾਲ ਕਰਨੀ ਹੈ ਤੇ ਜਿਨੇ ਸਮਾਜ ਦੀਆਂ ਆਉਣ ਵਾਲੀ ਪੀੜ੍ਹੀਆਂ ਵਾਸਤੇ, ਨਸਲਾਂ ਨੂੰ ਬਚਾਉਣ ਵਾਸਤੇ ਲੜਨਾ।
ਬਾਬਾ ਦੀਪ ਸਿੰਘ ਦਾ ਸ਼ਹੀਦੀ ਦਿਹਾੜਾ ਜੀ 13 ਨਵੰਬਰ ਦਾ, ਅੱਜ ਚੋਣ ਪ੍ਰਚਾਰ ਦੇ ਆਖਰੀ ਦਿਨ ਹੀ ਇੱਥੇ ਬਰਨਾਲੇ ਮਨਾਇਆ ਜਾ ਰਿਹਾ, ਜਦਕਿ ਪੰਜਾਬ 'ਚ ਹੋਰ ਕਿਤੇ ਨਹੀਂ ਮਨਾਇਆ ਜਾ ਰਿਹਾ। ਇਹ ਚੋਣ ਪ੍ਰੋਪੋਗੰਡਾ ਹੈ ਜਾਂ ਬਰਨਾਲੇ ਹਲਕੇ 'ਚ ਹਰ ਸਾਲ ਮਨਾਇਆ ਜਾਇਆ ਕਰੇਗਾ?
ਇਹ ਸ਼ਹੀਦੀ ਦਿਹਾੜਾ ਹਰ ਸਾਲ ਮਨਾਇਆ ਜਾਊਗਾ। ਇਹ ਕੋਈ ਚੋਣ ਪ੍ਰੋਪਗੈਂਡਾ ਨਹੀਂ ਹੈਗਾ। ਸਾਡੀ ਪਾਰਟੀ ਨੇ ਕੋਈ ਵੀ ਚੋਣ ਪ੍ਰੋਪਗੈਂਡਾ ਨਹੀਂ ਕੀਤਾ ਜਿਹੜਾ ਧਾਰਮਿਕ ਤੌਰ ਤੇ ਅਸੀਂ ਧਰਮ ਨੂੰ ਵਰਤ ਕੇ ਅਸੀਂ ਚੋਣ ਪ੍ਰੋਪਗੈਂਡਾ ਕਰੀਏ। 13, 14, 15 ਤਰੀਕ ਨੂੰ ਪ੍ਰਭਾਤ ਫੇਰੀਆਂ ਸੀਗੀਆਂ। ਉਦੋਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀਗਾ। ਉਹ ਤੋਂ ਕੱਲ੍ਹ ਹੀ ਇਜਾਜ਼ਤ ਮਿਲੀ ਹੈ ਤੇ ਅੱਜ ਇਹ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸੋ ਇਹ ਕੈਲੰਡਰ ਦੇ ਹਿਸਾਬ ਨਾਲ ਚੱਲਦਾ ਹੈ ਤੇ ਜਿਹੜਾ ਸਿੱਖ ਕੈਲੰਡਰ ਹੈ, ਉਸ ਦੇ ਹਿਸਾਬ ਨਾਲ ਅੱਜ ਹੀ ਇਜਾਜ਼ਤ ਮਿਲਦੀ ਸੀਗੀ। ਸਾਰੇ ਗੁਰੂ ਘਰਾਂ 'ਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਜਨਮ ਦਿਹਾੜਾ ਮਨਾਇਆ ਜਾ ਰਿਹਾ ਸੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੁਣ ਤੱਕ ਨਦੀ ਦੇ ਦੋ ਕਿਨਾਰਿਆਂ ਵਾਂਗ ਰਹੇ ਨੇ ਵਿਚਾਰਧਾਰਾ ਦੇ ਪੱਖ ਤੋਂ। ਮਜੀਠੀਆ ਸਾਹਿਬ ਦੀ ਤੁਹਾਡੇ ਨਾਲ ਮਿਲਣੀ ਜਾਂ ਉਹਨਾਂ ਦਾ ਤੁਹਾਨੂੰ ਸਮਰਥਨ ਹੈ, ਅਕਾਲੀ ਦਲ ਦਾ ਤੁਹਾਡੇ ਸਮਰਥਨ ਤੇ ਆਉਣਾ, ਤੁਹਾਡਾ ਸਮਰਥਨ ਕਰਨਾ, ਸੁਖਬੀਰ ਬਾਦਲ ਜੀ ਦਾ ਅਸਤੀਫਾ, ਕੀ ਇਹ ਸੰਕੇਤ ਹੈ ਕੋਈ ਨਵੀਂ ਇਬਾਰਤ ਲਿਖੀ ਜਾ ਰਹੀ ਹੈ ਪੰਥਕ ਆਉਣ ਵਾਲੇ ਸਮੇਂ 'ਚ?
ਇਹ ਤਾਂ ਅੱਗੇ ਸਮਾਂ ਤੈਅ ਕਰੂਗਾ ਕਿ ਕੀ ਇਬਾਰਤ ਲਿਖੀ ਜਾ ਰਹੀ ਹੈ, ਪਰ ਹਰੇਕ ਸਿੱਖ ਚਾਹੁੰਦਾ ਹੈ ਕਿ ਸਿੱਖਾਂ ਦੀ, ਘੱਟ ਗਿਣਤੀ ਕੌਮਾਂ ਦੀ, ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ, ਖੇਤਰੀ ਪਾਰਟੀ ਤੇ ਖੇਤਰੀ ਤੌਰ ਤੇ ਉਭਾਰ ਮੰਗਣ ਵਾਲੇ ਲੋਕਾਂ ਦੀ, ਪੰਜਾਬ ਦੇ ਹਰ ਵਰਗ ਦੀ ਇਹ ਮੰਗ ਹੈ ਕਿ ਪੰਜਾਬ ਦੀ ਖੇਤਰੀ ਪਾਰਟੀਆਂ ਇੱਕ ਏਜੰਡੇ ਤੇ ਇਕੱਠੇ ਹੋ ਕੇ ਪੰਜਾਬ ਲਈ ਲੜਨ, ਕਿਉਂਕਿ ਜਿਹੜੀ ਦਿੱਲੀ ਦੀਆਂ ਪਾਰਟੀਆਂ ਬੀਜੇਪੀ, ਆਰਐਸਐਸ, ਕਾਂਗਰਸ ਤੇ ਆਮ ਆਦਮੀ ਪਾਰਟੀ, ਇਹ ਪਾਰਟੀਆਂ ਪੰਜਾਬ ਲਈ ਨਹੀਂ ਸੋਚਦੀਆਂ। ਇਹ ਪੰਜਾਬ 'ਚ ਸਰਕਾਰ ਬਣਾ ਕੇ ਪੰਜਾਬ ਦਾ ਕੱਲਾ ਕੱਲਾ ਮਹਿਕਮਾ ਲੁੱਟ ਕੇ ਪੰਜਾਬ ਦੇ ਘਰ ਘਰ ਨਸ਼ਾ ਪਹੁੰਚਦਾ ਕਰਕੇ ਆਪ ਦਾ ਸਰਮਾਇਆ, ਆਪ ਦਾ ਫੰਡ ਇਕੱਠਾ ਕਰਦੀਆਂ ਤੇ ਉਹ ਸਰਮਾਇਆ ਦੂਜੇ ਸਟੇਟਾਂ ਤੇ ਚੋਣ ਲੜਨ ਤੇ ਵਰਤਦੀਆਂ। ਸੋ ਇਹ ਗੱਲ ਦੀ ਸਮਝ ਸਾਰਿਆਂ ਕੋਲੇ ਹੈਗੀ ਹੈ ਤੇ ਅਕਾਲੀ ਦਲ ਸਾਰੇ ਪ੍ਰੋਫੈਸਰ ਮਨਜੀਤ ਸਿੰਘ ਜੀ ਦੇ ਸਮੇਂ ਇਕੱਠੇ ਹੋਏ ਸੀਗੇ ਅਕਾਲ ਤਖਤ ਸਾਹਿਬ ਤੇ। ਜਦੋਂ ਅੰਮ੍ਰਿਤਸਰ ਐਲਾਨਨਾਮਾ ਡਰਾਫਟ ਹੋਇਆ ਸੀਗਾ, ਉਦੋਂ ਕੈਪਟਨ ਅਮਰਿੰਦਰ ਸਿੰਘ ਜੀ, ਬਰਨਾਲਾ ਸਾਹਿਬ, ਟੌਹੜਾ ਸਾਹਿਬ, ਬਾਦਲ ਸਾਹਿਬ, ਸਾਰੇ 13 ਦੇ 13 ਅਕਾਲੀ ਦਲ ਦੇ ਮੁਖੀਆਂ ਨੇ ਅੰਮ੍ਰਿਤਸਰ ਐਲਾਨਨਾਮਾ ਤੇ ਆਪ ਤੇ ਦਸਤਖਤ ਕੀਤੇ ਸੀ ਤੇ ਉੱਥੇ ਅਕਾਲੀ ਦਲ ਅੰਮ੍ਰਿਤਸਰ ਦੀ ਨੀਂਹ ਰੱਖੀ ਗਈ ਸੀ ਅਕਾਲ ਤਖਤ ਸਾਹਿਬ ਤੇ। ਸੋ ਜੇ ਇਹ ਜਿਹੜੀਆਂ ਖਿੰਡੀਆਂ ਹੋਈਆਂ ਤਾਕਤਾਂ ਇਕੱਠੀਆਂ ਹੁੰਦੀਆਂ, ਉਸ ਦੇ ਨਾਲ ਪੰਜਾਬ ਦਾ, ਪੰਥ ਦਾ ਤੇ ਇਸ ਸੂਬੇ ਦੇ ਰਹਿਣ ਵਾਲੇ ਲੋਕਾਂ ਦਾ ਬਹੁਤ ਵੱਡਾ ਫਾਇਦਾ ਹੋਊਗਾ।
ਅੱਜ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਹੰਡਿਆਏ ਵਿੱਚ ਇੰਨੇ?
ਇਕੱਠ ਹੈ ਉਹ ਸ਼ਾਂਤੀਪੂਰਵਕ ਰਹੂਗਾ, ਸ਼ਹਿਰ ਚੋਂ ਲੰਘੂਗਾ। ਸ਼ਹਿਰ ਦੇ ਹਰ ਵਪਾਰੀ ਨੂੰ ਉਸ ਨੇ, ਇਸ ਇਕੱਠ ਨੇ ਨਤਮਸਤਕ ਹੋਣਾ ਹੈ, ਸ਼ਹਿਰ ਦੇ ਵਪਾਰੀਆਂ ਨੂੰ ਹਾਲ ਚਾਲ ਪੁੱਛਣਾ ਹੈ ਤੇ ਡੋਰ ਟੂ ਡੋਰ ਦੇ ਰੂਪ 'ਚ ਦੁਕਾਨ ਬਾਏ ਦੁਕਾਨ ਜਾ ਕੇ ਹੱਥ ਜੋੜ ਕੇ ਬੇਨਤੀ ਕਰਨੀ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਨੂੰ, ਖੇਤਰੀ ਧਿਰ ਨੂੰ ਐਤਕੀਂ ਮੌਕਾ ਦਿੱਤਾ।